ਤੇ ਬਾਈ ਨੂੰ ਮਿਲੋ, ਆਹ ਸਾਡੇ ਪਿੰਡ ਦੇ ਆ ਬਾਈ ਹੋਣੀ। ਕੀ ਲੈਣਾ ਹੈ?
ਵੀ ਉਹ ਉੱਪਰੋਂ ਦੀ।
ਮੇਰੀ ਚਾਬੀ ਹੈ ਇਹ ਗੱਡੀ ਦੀ। ਲਈ ਪਛਾਣੋ ਮਿੱਤਰ ਕੌਣ ਹੈ ਇਹ। ਚਲੀ ਵੀ ਚਮ ਚਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਬਲੈਕ ਕਾਫੀ ਤੋਂ ਆਪਣੇ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਰਹੀ ਆ। ਗੁੱਡ ਮਾਰਨਿੰਗ ਭਾਜੀ। ਤੇ ਪ੍ਰਾਹੁਣੇ ਬੰਦੇ ਸੰਗ ਦੇ ਬਹੁਤ ਸਾਡੇ। ਆਪਾਂ ਪੀਵਾਂਗੇ ਮਿੱਤਰੋ ਬਲੈਕ ਕਾਫੀ ਦੇ, ਬਸ ਬਲੈਕ ਕਾਫੀ ਨਿਰਣੇ ਕਾਲਜੇ ਸ਼ੁਰੂ ਕਰਤੀ ਆਪਾਂ ਨੇ ਫੇਰ, ਕਿ ਦੋ ਤਿੰਨ ਦਿਨ ਬਹੁਤ ਰੱਜ ਖਾਧਾ ਪੀਤਾ ਯਾਰ, ਹਨੇਰੀ ਲਿਆ ਦੀ ਖਾਣ ਪੀਣ ਵਾਲੀ। ਮੈਂ ਕਿਹਾ ਅੱਜ ਬਲੈਕ ਕਾਫੀ ਤੋਂ ਸ਼ੁਰੂਆਤ ਕਰਦੇ ਹਾਂ, ਚਾਹ ਪੀਣੀ ਹੈ ਜੇ ਆਪਾਂ ਕੈਂਸਲ ਕਰਦੇ ਹਾਂ। ਤੇ ਭਾਜੀ ਭਾਜੀ ਪੀ ਰਿਹਾ ਚਾਹ ਤੇ ਨਾਲ ਪੀਣੀ ਆ ਚਾਹ ਤੇ ਨਾਲ ਪੀਣੀ ਆ ਭੋਰ ਭੋਰ ਕੇ ਹੈ।
ਚਾਹ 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 ਨਾਲ ਪੀਣੀ। ਹਾਂ।
ਲੈ ਵੀ ਗੁਰਸ਼ਾਨ ਸੀਗਾ, ਮੈਂ ਚੱਲਿਆ ਨਹਾਉਣ ਵਾਸਤੇ ਕਿਉਂਕਿ ਸਾਡਾ ਅੱਜ ਪ੍ਰੋਗਰਾਮ ਹੈ ਜਾਣ ਦਾ ਗੁਰਦੁਆਰਾ ਸਾਹਿਬ ਨੂੰ।
ਗੁਰੂ ਸਾਹਿਬ।
ਕਿੱਦਾਂ ਮੁੰਡੀ, ਕੈਸੇ? Good morning.
Good morning.
Black coffee ਪੀ ਲਓ,
ਨਹੀਂ, ਚਾਹ ਪੀ ਕੇ ਹਟੇ।
ਚਾਹ ਪੀ ਲਈ।
ਹਾਂਜੀ।
ਇਹਨਾਂ ਦੇ ਮਿੱਤਰੋ ਨਾ ਦੇਖੋ, ਆ ਜਿਹੜਾ ਸਤੂਫੇ ਦਾ ਬਹੁਤ ਜ਼ਿਆਦਾ ਮੌਜ ਹੈ। ਤੁਸੀਂ ਇੱਕ ਦੇਖਿਆ ਨਾ Vlog ਦੇ ਵਿੱਚ ਨੋਟਿਸ ਕੀਤੀ ਹੋਣੀ ਗੱਲ ਵੀ ਪਰਿਵਾਰ ਦਾ ਇੱਕ ਮੈਂਬਰ ਕੋਲ ਖੜੇ ਹੁੰਦੇ ਇਹਦੇ, ਇਹ ਡਿਊਟੀ ਲੱਗੀ ਹੋਈ ਹੈ। ਮਤਲਬ ਵੀ ਪਹਿਲਾਂ ਇਹਨੇ ਸਿੱਖਣਾ ਦਸ ਪੰਦਰਾਂ ਮਿੰਟ, ਦਸ ਪੰਦਰਾਂ ਮਿੰਟ ਇੱਕ ਹੋਰ ਨੇ ਸਿੱਖਣਾ। ਮਤਲਬ ਵੀ ਨਾ ਘੁੰਮਦੇ ਘੁਮਾਉਂਦੇ ਦੇਖੋ ਰਾਵੇਂ ਆ ਕੇ ਬਹੁਤ ਇੰਨਾ ਕੁ ਆ ਜਾਂਦਾ ਹੈ, ਕਿਉਂਕਿ ਸੇਕ ਹੀ ਮਿੱਤਰੋ ਬਹੁਤ ਜ਼ਿਆਦਾ ਹੈ। ਸਿਆਲ ਦੇ ਵਿੱਚ ਨਾ ਅੱਗ ਭਾਵੇਂ ਗਰਮੀ ਕਰੇ ਨਾ ਕਰੇ, ਪਰ ਅੱਗ ਦਿਖ ਜਾਵੇ ਨਾ ਉਹੀ ਬਹੁਤ ਵਧੀਆ ਐਨ ਲੱਗਦਾ ਵੀ ਹਾਂ ਬਾਈ ਅੱਗ ਬਲਦੀ ਆ। ਸਿਆਲ ਦੇ ਵੀ ਤਾਂ ਲਾਟਾਂ ਗੱਲਬਾਤ ਹੋਰੇ ਹੋ ਜਾਂਦੀ ਆ, ਤੇ ਸਾਈਡਾਂ ਦੇ ਇੱਥੇ ਆ ਨਿਕਲਦਾ ਸੇਕ ਆ ਤਾਂ ਗੱਲਬਾਤ ਐ ਹੋਰ ਹੋ ਜਾਂਦੀ ਆ। ਤੂੰ ਨਹਾਉਣ ਬੜੇ ਨਹੀਂ ਗਲੇ
ਬਾਲਟੀ ਮੈਂ ਲਿਆਉਣੀ ਆ, ਚਲੋ ਨਾ ਬੜ ਉਹ ਪਈ ਹੈ।
ਮੈਂ ਕੱਪੜੇ ਉੱਪਰੇ ਲੈ ਕੇ ਜਾਊਂਗਾ।
ਹੈ?
ਉਹ ਲਿਆਈ ਚੱਕ ਉੱਪਰ ਪਈ ਹੈ, ਬੈੱਡ ਤੇ ਕੱਢ ਕੇ ਰੱਖੀ।
ਚਲੋ ਚਲੋ ਫਟਾਫਟ ਹੋਸ਼ ਮੈਂ ਨਾਲੇ ਮਤਲਬ ਕੋਈ ਰੈਡੀ ਚੱਲੀ ਫਿਰ ਆਪਾਂ ਫਟਾਫਟ ਹਨਾ।
ਹਾਂਜੀ ਹਾਂਜੀ। ਓਕੇ ਜੀ, ਹਾਂਜੀ।
ਲਓ ਵੀ, ਆਪਾਂ ਚਾਹ ਪੀਣੇ ਬੈਠ ਗਏ ਆਪਣੇ ਗੁਰਬਾਜ ਦੇ ਕੋਲ। ਗੁਰਬਾਜ ਗੁੱਡ ਮਾਰਨਿੰਗ।
Good morning.
ਛੱਡ ਦੇ ਫੋਨ ਤਾਂ ਖੜਾ, ਇੱਧਰ ਦੇਖ, ਇੱਧਰ ਇੱਧਰ ਦੇਖ। ਸਾਰਿਆਂ ਨੂੰ ਕਹਿ ਕੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ ਜੀ। ਛੱਡ ਦੇ ਫੋਨ, ਛੱਡ ਦੇ ਪੁੱਤ, ਫੋਨ ਛੱਡ ਦੇ।
ਸਾਰਿਆਂ ਨੂੰ।
ਕਦੇ ਕਦੇ ਇਕੱਲਾ ਬੈਠ ਕੇ ਫੋਨ ਤੇ ਲਾ ਬੈਠੇਗਾ, ਠੀਕ ਹੈ?
ਓਕੇ।
ਇੱਧਰ ਕਹਿ ਸਾਰਿਆਂ ਨੂੰ ਇੱਕ ਵਾਰ, ਉਰੇ ਉੱਠਿਆ, ਉੱਧਰ ਉਰੇ ਆ, ਉਰੇ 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 ਖੜਾ ਹੋ, ਸਿੱਧਾ ਹੋ, ਲੁੱਟੋ ਲੁੱਟੋ। ਸਾਰਿਆਂ ਨੂੰ ਕਹਿ ਕਹਿ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਹਾਂ, ਕਿ ਮੈਂ ਹੁਣ ਨਾ ਥੋੜੇ ਦਿਨਾਂ ਤੱਕ ਮਾਮੂ ਜੀ ਦੇ ਨਾਲ ਹੀ ਚਲੇ ਜਾਣਾ ਰੋਮਾ ਨੂੰ। ਜਾਣਾ ਨਹੀਂ? ਇਹਦਾ ਮਿੱਤਰੋ ਜੀ ਤਾਂ ਬਹੁਤ ਕਰਦਾ ਜਾਣ ਨੂੰ, ਪਰ ਤੁਹਾਨੂੰ ਪਤਾ ਹੀ ਹੈ ਫਿਰ ਕਲ ਵੀ ਕਹਿੰਦੇ ਨਹੀਂ ਇੱਥੇ ਰਹਿਣਾ। ਇਹ ਤਾਂ ਕਹਿੰਦਾ ਮਾਮੂ ਮੈਨੂੰ ਰੋਮਾ ਹੀ ਪੜ੍ਹਨ ਵਾਸਤੇ ਲਾ ਲੈ ਆਪਣੇ ਕੋਲ। ਤੇ ਰੋਮਾ ਹੀ ਪੜ੍ਹਨ ਲਾ ਲਈਏ ਹੈ? ਉੱਥੇ ਹੀ ਪੜ੍ਹਿਆ, ਸ਼ਾਮ ਨੂੰ ਪੀਜ਼ੇ, ਦਿਨ ਚੜ੍ਹਦੇ ਨੂੰ ਕਰਨੀਤੀਆਂ, ਤੈਨੂੰ ਮਿੱਠਾ ਖੱਟਾ ਖਾਣ ਨੂੰ ਸਭ ਕੁਝ ਮਿਲੂਗਾ।
ਪਿੰਨੀ ਖਾ ਲਓ ਜੀ।
ਨਹੀਂ ਨਹੀਂ, ਮੈਂ ਨਹੀਂ ਪੀਣੀ ਖਾਣੀ ਅੱਜ, ਮੈਂ ਬਲੈਕ ਕਾਫੀ ਪੀ ਰਿਹਾ ਅੱਜ।
ਤੁਸੀਂ ਚਾਹ ਨਹੀਂ ਪੀ ਰਹੇ? ਅੱਛਾ ਜੀ, ਮੈਂ ਕੱਪ ਲਈ ਫਿਰਦੇ ਹੱਥ 'ਚ।
ਬਲੈਕ ਕਾਫੀ ਕੱਪ, ਮੈਂ ਕਿਹਾ ਵੀ ਦੋ ਤਿੰਨ ਦਿਨ ਬਹੁਤ ਰੱਜ ਖਾ ਪੀ ਲਿਆ, ਹੁਣ ਥੋੜ੍ਹਾ ਜਿਹਾ ਇੱਕ ਦਿਨ ਚਾਹੀਦਾ ਮਾੜਾ ਰੈਸਟ ਮੇਰੇ ਅੰਦਰ, ਅੰਦਰਲੀ ਮਸ਼ੀਨਰੀ ਨੂੰ ਵੀ।
ਹਾਂਜੀ ਹਾਂ, ਉਹ ਤਾਂ ਹੈ। ਹਾਂਜੀ ਹਾਂ, ਉਹ ਤਾਂ ਹੈ। ਫਿਰ ਖਾਣੀ ਨਹੀਂ ਫਿਰ ਹੈ?
ਇਹ ਤੁਸੀਂ ਅੱਜ ਹੀ ਪੀਣੀ ਖਾਣੀ ਹੈ?
ਹਾਂਜੀ, ਅਸੀਂ ਅੱਜ ਵੀ ਖਾਣੀ।
ਠੀਕ ਹੋ ਗਿਆ ਫਿਰ ਤਾਂ। ਲੈ ਵੀ ਗੁਰਸ਼ਾਨ ਵੀ ਨਹਾ ਕੇ ਲੱਗਿਆ ਮਿੱਤਰੋ ਪੱਗ ਬੰਨਣ ਵਾਸਤੇ। ਕਿਹੜੀ ਪੱਗ ਬੰਨਣ ਲੱਗਾ ਅੱਜ?
ਪੀਲੀ ਹੈ।
ਯੈਲੋ ਕਲਰ ਦੀ ਪੱਗ, ਪਿੰਡ ਰੰਗੀ ਪੱਗ ਉਦਣ ਵਾਲੀ ਹੈ। ਕਿੰਨੇ ਮਿੰਟ ਚ ਪੱਗ ਬੰਨ੍ਹੇਗਾ?
ਮਿੰਟ ਚ?
ਹੂੰ
ਮਿੰਟ ਨਹੀਂ, ਮੈਂ ਮਿੰਟ ਦੇਖ ਕੇ ਨਹੀਂ ਬੰਨ੍ਹਦਾ ਹੈਗਾ, ਮੈਂ ਸਫਾਈ ਦੇਖ ਕੇ ਬੰਨ੍ਹਦਾ ਹਾਂ।
ਘੰਟੇ ਦੇ ਕੇ ਬੰਨ੍ਹਦਾ। ਤੁਸੀਂ ਕੀ ਲਾਏ ਬਣਾ ਕੇ ਆ?
ਨੋ ਨੋ ਲਿਖਿਆ।
ਮੰਮਾ ਦਾ ਨਾਮ ਲਿਖਤਾ ਹੈ।
ਮੇਰਾ ਵੀ।
ਤੇਰਾ ਕਿੱਥੇ ਲਿਖਿਆ?
ਇਹਨੇ ਪੁੱਠਾ ਲਿਖਤਾ ਆਪਣਾ।
ਉੜੇ।
ਗੁਰਬਾਜ ਵੀ ਕਿਸੇ ਸਮਝ ਨਾ ਕਿਸੇ ਆਵੇ ਹੈ।
ਹਾਂ।
ਗੁਰਬਾਜ ਨੂੰ ਸਮਝ ਨਹੀਂ ਸਕੇ।
ਤੂੰ ਦੰਦੀ ਵੱਢ ਗਿਆ ਮੇਰੇ ਉਰੇ, ਦੰਦੀ ਵੱਢ ਉਂਗਲ ਤੇ ਮੈਨੂੰ ਵੱਢ ਕੇ ਖਾ ਦੰਦੀ।
ਨਾ।
ਕੱਲ ਵੀ ਗੱਲਾਂ ਕਰਦੇ ਕਹਿੰਦੇ ਦੰਦੀ ਨਹੀਂ ਵੱਢਦਾ ਗੁਰਬਾਜ, ਵੱਢ ਦੰਦੀ ਇੱਥੇ ਵੱਢ ਦੇ ਫਿਰ ਦੇਖੀ ਅੱਜ ਲਿਆ ਦੇ ਨੇਰੀ ਦੰਦੀ ਦੀ, ਦੰਦੀ ਦੀ ਨਹੀਂ ਲਿਆ ਦੇ।
ਨਾ। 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 ਨਾ।
ਆਪਾਂ ਤਾਂ ਮੇਰੇ ਤੋਂ ਸਭ ਤੋਂ ਪਹਿਲਾਂ ਰੈਡੀ ਹੋ ਜਾਂਦੇ ਆ। ਰੈਡੀ ਹੋ ਕੇ ਗੱਡੀ ਸਟਾਰਟ ਕਰਕੇ ਗੱਡੀ ਬਾਹਰ ਕੱਢਦੀ। ਹਲੇ ਨਿਆਣਿਆਂ ਨੇ ਤਿਆਰ ਹੋਣਾ ਹਲੇ। ਆਪਾਂ ਨੇ ਜਾਣਾ ਹੁਣ ਆਪਣੇ ਨੇ ਇੱਥੇ ਬਾਈ ਹੋਣੀ ਨੇ, ਇੱਥੇ ਲੱਗੇ ਹੀ ਰਹਿੰਦੇ ਨੇ, ਆਪਣੇ ਭਾਈ ਉਹਨਾਂ ਦੇ ਮਿੱਤਰ ਆ ਉਹ, ਤੇ ਉਹਨਾਂ ਨੂੰ ਮਿਲਣ ਚੱਲੇ ਆਪਾਂ। ਉਹਨਾਂ ਦਾ ਫੋਨ ਆਇਆ ਸੀਗਾ, ਕਹਿੰਦੇ ਵੀ ਸਾਨੂੰ ਜ਼ਰੂਰ ਤੁਸੀਂ ਆਇਓ ਤੇ ਮਿਲ ਕੇ ਜਾਇਓ। ਤੇ ਭਾਈ ਨੇ ਫੋਨ ਕਰਤਾ ਉਹਨਾਂ ਨੂੰ ਤੇ ਆਪਾਂ ਉਹਨਾਂ ਨੂੰ ਮਿਲਣ ਚੱਲਦੇ ਆ। ਭਾਈ ਕਿੱਥੇ ਮਿਲਾਵਾਂਗੇ ਉਹਨਾਂ ਨੂੰ ਆਪਾਂ ਨੂੰ? ਬਾਹਰ ਤੇ ਬੁਲਾ ਲਈਏ ਕਿਸੇ ਪਾਸੇ?
ਬਾਹਰ ਤੇ ਬਾਹਰ ਤੇ ਬਾਹਰ ਤੇ ਬਣਾਉਣਾ।
ਚਲੋ ਨਾਲੇ ਬਾਹਰ ਤੇ ਚਾਹ ਦਾ ਘੁੱਟ ਪੀਨੇ ਆ, ਕੌਫੀ ਇੱਕ ਵਾਰ ਤਾਂ ਪੀ ਲਈ ਆ ਤੇ ਨਾਲੇ ਮਿਲ ਕੇ ਆਉਣਾ, ਠੀਕ ਹੈ ਜੀ।
ਹੂੰ।
ਚੱਲੀਏ ਭਾਜੀ।
ਓਕੇ, ਚਲੋ ਜੀ। ਚੱਲੀਏ ਬਈ।
ਚਲੋ ਚਲੋ।
ਦੁਕਾਨਾਂ ਦੁਕਾਨਾਂ ਮਿੱਤਰੋ ਸ਼ਹਿਰ ਦੇ ਦੇਖੋ ਅੱਜ ਹੀ ਬੰਦ ਪਈਆਂ ਨੇ, ਸਾਰੇ ਦੇ ਸਾਰੇ ਸ਼ਟਰ ਐ ਦੇਖੋ ਅੱਜ ਵੀ ਬੰਦ ਪਏ ਨੇ।
ਐਤਵਾਰ ਕਰਕੇ ਦੁਕਾਨਾਂ ਬਹੁਤ ਜ਼ਿਆਦਾ ਬੰਦ ਹੁੰਦੀਆਂ ਨੇ।
ਮੈਂ ਕਿਹਾ ਲਗਭਗ ਹੁਣ ਕੱਲ ਨੂੰ ਖੁੱਲਣਗੀਆਂ ਸਾਰੀਆਂ।
ਆਪਾਂ ਇਹਨਾਂ ਬਾਈ ਉਹਨਾਂ ਨੂੰ ਮਿਲੇ ਆ। ਸਾਡਾ ਪਹਿਲਾਂ ਸੀਗਾ ਪ੍ਰੋਗਰਾਮ ਬਾਹਰ ਤੇ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ, ਤੇ ਬਾਈ ਕਹਿੰਦੇ ਫਿਰ ਘਰ ਜ਼ਰੂਰ ਆਇਓ, ਵੀ ਘਰੇ ਆਪਾਂ ਨੇ ਵੀ ਪਕੌੜੇ ਪਕੌੜੇ ਕੱਢੇ ਹੋਏ ਆ, ਗੋਭੀ ਗੋਭੀ ਵਾਲੇ ਸਾਰੀ ਤਿਆਰੀ ਕੀਤੀ ਭਾਈ ਉਹਨਾਂ ਨੇ, ਤੇ ਬੜਾ ਚੰਗਾ ਲੱਗਿਆ ਭਾਈ।
ਹਾਂਜੀ ਹਾਂਜੀ।
ਹੂੰ।
ਤੇ ਭਾਈ ਉਹਨੀ ਆਪਣੇ ਪਿੱਛੋਂ ਬੰਗਾ ਦੇ ਕੋਲ ਪਿੰਡ ਆ ਤੁਹਾਡਾ ਭਾਈ ਹੈ ਨਾ?
ਚੱਕ ਗੁਰੂ। ਹਾਂਜੀ, ਚੱਕ ਗੁਰੂ ਮੰਗੇ ਦਾ।
ਕਿਹੜੇ ਪਿੰਡ ਹੈ ਜੀ? ਚੱਕ ਗੁਰੂ ਪਿੰਡ ਹੈ ਭਾਈ ਉਹਨਾਂ ਦਾ। ਤੇ ਕਾਫੀ ਟਾਈਮ ਹੋ ਗਿਆ Italy ਰਹਿੰਦੇ ਨੂੰ। ਇੱਥੇ ਹੁਣ ਪਹਿਲਾਂ ਰੋਮ ਵੀ ਰਹਿ ਕੇ ਆਏ ਆ, ਹੁਣ ਫੇਰ ਗੱਲਾਂ ਪਤਾ ਚੱਲਦੀਆਂ ਰੋਮ ਵਰਗੀ ਮੌਜ ਨਹੀਂ ਮਿਲਦੀ ਹੈਗੀ ਨਾ।
ਬਸ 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 ਇੱਧਰ ਹੁਣ ਮਿਲੇ ਆ।
ਹੂੰ।
ਸਹੀ ਗੱਲ ਆ। ਛੋਟਾ ਜਿਹਾ ਬੱਚਾ ਆਇਆ ਪੁੱਤ, ਉਰੇ ਆ ਜਾਓ ਆ ਜਾਓ।
ਹਾਂ, ਕਰੋ।
ਇਹ ਕਹਿੰਦਾ ਗੁਰਸ਼ਾਨ ਨੂੰ ਮਿਲਣਾ ਸੀਗਾ, ਗੁਰਸ਼ਾਨ ਪੱਗ ਬੰਨ੍ਹਦਾ ਸੀ ਘਰੇ ਪੁੱਤ।
ਹਾਂ, ਹਾਂ, ਮਿਲਾਏਂਗੇ ਹੁਣ ਤੈਨੂੰ, ਠੀਕ ਹੈ।
ਫੇਰ ਮਿਲਾਵਾਂਗੇ ਤੈਨੂੰ, ਠੀਕ ਹੈ ਆਪਾਂ, ਠੀਕ ਹੈ। ਸਾਰਿਆਂ ਨੂੰ ਬਾਈ ਕਰ ਦੇ ਇੱਕ ਵਾਰੀ ਇੱਧਰ ਇਹਦੇ ਵਿੱਚ ਕੈਮਰੇ ਵਿੱਚ।
ਬਾਏ ਕਰ। ਹਾਂ।
ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਤੇ ਭੈਣ ਨੂੰ ਵੀ ਨੇ, ਭੈਣ ਤੁਹਾਡੀ ਬਹੁਤ ਬਹੁਤ thank you, ਧੰਨਵਾਦ। ਤੁਸੀਂ ਇੰਨੀ ਤੁਸੀਂ ਇੰਨਾ ਭੈਣ ਕੀਤਾ, ਸਹੀ ਗੱਲ ਹੈ।
ਲੈ ਕਾਹਦੇ ਲਈ ਭਾਜੀ, ਕਾਹਦੇ ਲਈ ਤਾਂ ਆਪਣਾ ਤੁਹਾਨੂੰ ਪਤਾ ਹੀ ਪੰਜਾਬੀਆਂ ਦਾ ਹੁੰਦਾ ਹੀ ਥੋੜਾ।
ਹੂੰ। ਹੂੰ।
ਨਹੀਂ ਉਹ ਤਾਂ ਚਲੋ ਆਪਣੇ ਕਿਸਮ ਆਪਣੇ ਮੁਕੱਦਰ ਦੇ ਵਿੱਚ ਚੀਜ਼ ਭੈਣੇ ਆਈ ਹੈ ਇਹ
ਹੂੰ।
ਸਹੀ ਗੱਲ ਹੈ।
ਵੀ ਜਿਹੜੀ ਪ੍ਰਾਹੁਣਬਾਜੀ ਆ,
ਸਹੀ ਗੱਲ।
ਹੂੰ।
ਇਹ ਹਰ ਬੰਦੇ ਹਰ ਕੌਮ ਦੇ ਹਿੱਸੇ ਨਹੀਂ ਆਈ, ਇਹ ਸਾਡੇ ਪੰਜਾਬੀਆਂ ਦੇ ਲੇਖੇ ਚੀਜ਼ ਆਈ ਹੈ ਇਹ।
ਸਹੀ ਗੱਲ, ਪੰਜਾਬੀਆਂ ਦੇ।
ਬਸ।
ਸਹੀ ਗੱਲ ਹੈ। ਦੇਖੋ ਇਹ ਸਵੇਰ ਸੁੱਤੇ ਉੱਠਦੀ ਟਾਈਮ ਕੁਛ ਨਹੀਂ ਮਿੱਤਰ ਹੋਇਆ, ਟਾਈਮ ਦੇਖੋ ਦਸ ਵਜੇ ਹਲੇ, ਇੰਨੀ ਤਿਆਰੀ ਕਰਨੀ ਯਾਰ, ਸਹੀ ਗੱਲ ਹੈ ਭੈਣੇ।
ਹਾਂ। ਹਾਂ।
Thank you very much,
ਹਾਂ।
ਬਿਲਕੁਲ, ਕੋਈ ਗੱਲ ਨਹੀਂ ਭਾਜੀ, ਆਪਣੇ ਲਈ ਤਾਂ ਕੁਛ ਨਾਰਮਲ
thank you.
ਹੂੰ।
ਇਹ ਗੱਲਾਂ ਆ।
ਨਹੀਂ ਬਹੁਤ thank you, ਧੰਨਵਾਦ ਤੁਹਾਡਾ। ਆਹ ਦਿਖਾਈ ਤਾਂ ਕਾਰ, ਆਹ ਕਿਹੜੀ ਕਾਰ ਹੈ? ਆਹ ਤਾਂ ਮੈਂ ਲੈ ਜਾਣੀ ਆ,
ਸਪੋਰਟ।
ਚਾਰ।
ਚਲਾ ਕੇ ਦਿਖਾ ਦੋ।
ਉਹ ਦੇਖੋ, ਉਹਦੇ ਵਿੱਚ ਸਾਰੇ ਪਾਸੇ ਦੀਆਂ ਗੱਡੀਆਂ।
ਆਹ ਤਾਂ ਮੈਂ ਲੈ ਜਾਣੀ ਫਿਰ। ਉਹ ਤੇਰੀ ਉਹ ਤੇਰੀ ਇਹਦਾ ਬੰਦਾ ਬਣ ਜਾਂਦਾ ਇਹਦਾ ਹੈ,
ਹਾਂਜੀ।
ਇਹਦਾ ਬੰਦਾ ਬਣ ਜਾਂਦਾ। ਮੈਂ ਫਿਰ ਐਂ ਕਰਦਾ, ਮੈਂ ਰੋਮ ਜਾਣ ਲੱਗਾ ਲੈ ਜਾਵਾਂ ਨਾਲੇ, ਇਹ 'ਚ ਬਹਿ ਕੇ ਜਾਊਂਗਾ ਮੈਂ, ਠੀਕ ਹੈ? ਠੀਕ ਹੈ ਵੀਰੇ, thank you very much, ਮਿਲਦੇ ਹਾਂ।
ਠੀਕ ਆ, ਓਕੇ ਬਾਈ, ਧੰਨਵਾਦ ਜੀ ਤੁਹਾਡਾ।
ਓਕੇ ਵੀਰੇ, ਓਕੇ, ਧੰਨਵਾਦ। ਲਓ ਫਾਈਨਲੀ ਪਹੁੰਚ ਗਏ ਆ ਤੇ ਆਪਣੀ ਫੈਮਿਲੀ ਰੈਡੀ ਹੋ ਗਏ, ਸਾਰੇ ਤਿਆਰ ਹੋਈ ਖੜੇ ਆ। ਦੇਖੋ ਸਾਡੀ ਵੇਟ ਕਰ ਰਹੇ ਆ। ਸਿਰ ਤੇ ਰੁਮਾਲ ਰਮੂਲ ਤਾਂ ਬੰਨ ਲਓ।
ਰੁਮਾਲ ਬੰਦ।
ਠੀਕ ਹੋ ਗਿਆ। ਚਲੀਏ ਵੀ ਚਮ ਚਲੀ, ਰੈਡੀ ਹੋ?
ਹਾਂਜੀ ਹਾਂਜੀ ਹਾਂਜੀ।
ਚਲੀਏ ਮਾਸੀ ਫਿਰ, ਤਿਆਰ ਹੈ? Good morning.
Good morning ਪੁੱਤ।
ਢਿੱਲੀ ਕਿਉਂ ਖੜੀ ਅੱਜ?
ਹੈਂ?
ਢਿੱਲੀ ਕਾਹਤੇ ਇੱਕ
ਉਈਓ ਆ।
ਥੱਕ ਗਈ ਦਾਦੀ ਹੁਣ।
ਤਿੰਨ ਦਿਨ ਹੋ ਗਏ ਦਾਦੀ ਥੱਕ ਗਈ।
ਦੋ ਤਿੰਨ ਥੱਕ ਹੀ ਜਾਂਦੀ, ਸਹੀ ਗੱਲ ਹੈ।
ਕਾਲੇ ਦਾ ਫੋਨ।
ਹਾਂ ਹੋਏ।
ਗੱਡੀ ਬਹਿ ਗਈ ਪੁੱਤ, ਤਿਆਰ ਹੋ ਗਏ।
ਹਾਂਜੀ,
ਪੱਗ ਸਹੀ ਆ ਗਈ ਫਾਈਨਲੀ ਹੈ। ਕਹਿੰਦਾ ਫਾਈਨਲੀ ਗੁਰਸ਼ਾਨ ਵੀਰ ਦੀ ਪੱਗ ਦੇ ਲੜ ਪੂਰੇ ਪੂਰੇ ਆ ਗਏ ਨੇ।
ਪੂਰੇ ਪੂਰੇ ਆ ਗਏ ਨੇ।
ਕਿੰਨੀ ਵਾਰ ਚ ਆਏ ਨੇ?
ਤੀਜੀ ਵਾਰ ਚ।
ਕੀ ਲੈਣਾ?
ਵੀ ਉਹ ਉੱਪਰੋਂ ਦੀ।
ਮੇਰੀ ਚਾਬੀ ਹੈ ਇਹ ਗੱਡੀ ਦੀ।
ਉਹਨੇ
ਗੁਰਬਾਈ, ਤੈਂ ਕਿੱਧਰ ਬਣੇ
ਬੀਬੀ, ਇੱਕ ਮਿੰਟ ਰੁਕ ਜਾ,
ਉੱਤੇ
ਹੈ?
ਗੱਡੀ ਲੰਘ ਜਾਣ ਦੇ।
ਉੱਤੇ।
ਆਹ ਗੱਡੀ ਬਹਿ ਜਾ।
ਇੱਥੇ ਬਹਿ ਜਾ ਪੁੱਤ।
ਤੈਨੂੰ ਗੱਡੀ ਪਸੰਦ ਨਹੀਂ ਆ? ਇਹ ਬੜੀ ਗੱਡੀ ਇਹਦੇ ਨਾਲੋਂ,
ਹਮ ਤਾਂ ਉਹ ਦਾਦੀ ਵਧੀਆ।
ਉਹ ਛੋਟੀ ਆ ਉਹ ਤਾਂ।
ਪਸੰਦ ਤਾਂ ਹੈਗੀ ਹੈ, ਪੰਗਾ ਇੱਕ ਹੈ ਵੀ ਉਹ ਹੁਣ ਬੜੇ ਸਮਝਦੇ ਆ ਆਪਣੇ ਆਪ ਨੂੰ ਵੀ ਅਸੀਂ ਸਿੰਮਾ ਵੀਰਾ ਬਿਠਾਉਣਾ ਹੈ।
ਹਾਂ
ਉਹ ਕਹਿੰਦਾ ਵੀ ਹੁਣ ਮੈਂ ਤੁਹਾਡੇ ਕੋਲੇ ਬੈਠਣਾ, ਵੀ ਇੱਧਰ ਮੇਰੇ ਨਾਲ ਕੋਈ ਬੱਚਾ ਹੈ ਨਹੀਂ। ਇਹ ਪੰਗਾ ਪੈ ਜਾਂਦਾ ਜੀ ਇਹਨਾਂ ਦਾ।
ਚੱਲ ਕੋਈ, ਇਹ ਤਾਂ ਨਾਨੀ ਦੇ ਹੀ ਪੱਕੀ ਡਿਊਟੀ ਆ, ਇਹ ਆਪਣੇ ਨਾਲ ਬੈਠ ਕੇ ਬੈਠੇ ਆ।
ਨਹੀਂ, ਆਪਣਾ ਜੱਟ ਪੱਕਾ ਸੀ।
ਨਹੀਂ ਸਿਮੇ ਚਾਹੀਦਾ ਵੀ ਆ ਸਿਆਣੀ ਨਾਨੀ ਦੇ ਨਾਲ ਹੈ ਮਾਸੀ?
ਅਸੀਂ ਤੁਹਾਡੇ ਹਿੱਸੇ 'ਚ ਆ ਪੁੱਤ, ਅਸੀਂ ਤੁਹਾਡੇ ਹਿੱਸੇ 'ਚ ਆ।
ਹਾਂ ਹਾਂ ਹਾਂ, ਤੁਸੀਂ ਗੱਡੀ ਬੈਠੋ, ਆਪਾਂ ਗੱਡੀ ਨਾਲੇ ਰੋਮਾ ਭਜਾ ਕੇ ਲੈ ਜਾਣੀ ਆ ਚੱਕਣੀ।
ਰੋਮਾ ਭਜਾ ਕੇ ਲੈ ਜਾਣਾ ਆਪਾਂ ਨੇ।
ਠੀਕ ਹੈ ਸਿਮਿਆ?
ਹਾਂ।
ਜਿੱਥੇ ਮਰਜ਼ੀ ਲੈ ਚੱਲੋ।
ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਉਦਣ ਗਏ ਸੀਗੇ ਆਪਣੇ ਫੁੰਤਨ ਵਾਲੇ ਸੀ ਮੈਂ ਨਾ।
ਹਾਂਜੀ।
ਇਸ ਇਲਾਕੇ ਦੇ ਵਿੱਚ ਮਿੱਤਰੋ ਤਿੰਨ ਗੁਰਦੁਆਰਾ ਸਾਹਿਬ ਨੇ। ਉਧਰ ਜਾ ਕੇ ਸੀਗੇ ਆਪਾਂ ਫੁੰਤਨ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਅੱਜ ਆਪਾਂ ਜਾਣਾ ਹੈ ਟੈਂਪੀ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਆਪਾਂ ਔਰਮੈਲੇ ਸ਼ਹਿਰ ਦੇ ਵਿੱਚ ਟੈਂਪੀ ਗੁਰੂ ਘਰ ਦੇ ਵਿੱਚ ਮਿੱਤਰੋ ਖੜੇ ਆ, ਤੇ ਉੱਥੇ ਆਪਾਂ ਨੂੰ ਬਾਈ ਹੋਣੀ ਮਿਲੇ ਨੇ।
ਹਾਂ
ਤੇ ਬਾਈ ਨੂੰ ਮਿਲੋ, ਆਹ ਸਾਡੇ ਪਿੰਡ ਦੇ ਆ ਬਾਈ ਹੋਣੀ, ਉੱਚੀ ਪਿੰਡ ਹੈ, ਗੁਆਂਢੀ ਪਿੰਡ ਦੇ ਅਸੀਂ ਅਸੀਂ ਸਾਡਾ ਲਾਂਘਾ ਰਹਿੰਦਾ ਪਿੰਡ ਦੇ ਵਿੱਚ ਨੂੰ।
ਹਾਂ, ਪੁੱਚੀ ਪਿੰਡ ਆ ਵੀਰੇ ਆਪਣਾ, ਤੁਹਾਡੇ ਲਾਗੇ, ਗੰਡੂਆਂ ਦੇ ਲਾਗੇ। ਹਾਂ ਹਾਂ
ਤੇ ਇੱਕ ਨਾ ਹੋਰ ਮੈਂ ਗੱਲ ਨੋਟ ਕਰੀ ਹੈ, ਜਿੰਨੇ ਆਪਾਂ ਨੂੰ ਬਾਈ ਮਿਲੇ ਉਰੇ ਬਾਈ ਤੁਹਾਨੂੰ ਸ਼ਾਇਦ ਵਾਧਾ ਪਤਾ ਮੇਰੇ ਨਾਲੋਂ, ਇਹ ਵਾਲੇ ਏਰੀਆ ਵਿੱਚ ਸਾਡਾ ਏਰੀਆ ਬਹੁਤ ਜ਼ਿਆਦਾ ਆਪਣਾ ਏਰੀਆ ਫਤਿਹਗੜ੍ਹ ਦੋ ਤਿੰਨ ਜ਼ਿਲ੍ਹੇ ਜ਼ਿਆਦਾ, ਫਤਿਹਗੜ੍ਹ ਸਾਹਿਬ ਹੋ ਗਿਆ।
ਹਾਂ ਹਾਂਜੀ ਹਾਂ। ਹਾਂ, ਫਤਿਹਗੜ੍ਹ ਸਾਹਿਬ ਏਰੀਆ ਵੀਰੇ ਉਰੇ ਇੰਨਾ ਮਤਲਬ ਕਿ ਤਰਵੀਜ਼ੋ ਜ਼ਿਲ੍ਹਾ ਜਿਹੜਾ ਆਪਣਾ ਤਰਵੀਜ਼ੋ ਬਣਦਾ ਨਾ, ਸਾਰੀ ਜ਼ਿਲ੍ਹਾ ਤਰਵੀਜ਼ੋ ਹੈ ਆਪਣਾ ਇਹ।
ਹਾਂਜੀ ਹਾਂ,
ਤਰਵੀਜ਼ੋ ਦੇ ਮਤਲਬ ਕਿ ਪਿੰਡ ਪੈ ਗਏ ਸਾਰੀ, ਫਤਿਹਗੜ੍ਹ ਇਲਾਕਾ ਆਪਣਾ ਇਸ ਤਰ੍ਹਾਂ।
ਸਾਰਾ ਲੱਗਿਆ ਫਤਿਹਗੜ੍ਹ ਸਾਹਿਬ। ਜਿੰਨੇ ਮੁੰਡੇ ਮਿਲੇ ਸਾਰੇ ਵੀ ਨਾ ਫਤਿਹਗੜ੍ਹ ਸਾਹਿਬ ਤੋਂ, ਲੱਗ ਰੌਣੇ ਪਿੰਡਾਂ ਤੋਂ, ਰੋਪੜ ਵੀ ਇੱਥੇ ਕਾਫੀ ਜ਼ਿਆਦਾ, ਖੰਨੇ ਤੱਕ।
ਹਾਂਜੀ ਹਾਂ। ਹਾਂਜੀ ਹਾਂ, ਕਾਫੀ ਆ।
ਮਤਲਬ ਇਹ ਇਹ ਬੈਲਟ ਹੈ ਢੂਰਲੇ ਪਾਸੇ ਵਾਲੀ ਜਿਹੜੀ ਮਾਲਵੇ ਲਹਿੰਦੀ ਬੈਲਟ ਹੈ, ਇਹ ਸਾਰੀ ਉਰੇ ਹੈਗੀ ਹੈ।
ਇਹ ਫਤਿਹ ਹਾਂ, ਇਹ ਉਰੇ ਹੈਗੀ ਆ, ਸਹੀ ਗੱਲ ਹੈ ਵੀਰੇ।
ਇਹ ਹਾਂ ਸਾਰੇ ਮੁੰਡੇ ਮਿਲੇ।
ਬਾਕੀ ਤੁਹਾਡਾ ਵੀਰੇ ਆਪਾਂ Vlog ਦੇਖਦੇ ਆ ਪੂਰਾ ਹੈ ਕਿ ਨਹੀਂ ਤੁਹਾਡਾ, ਮਤਲਬ ਕਿ ਜੋ ਵੀ ਤੁਹਾਡੀ ਕੁਆਲਿਟੀ ਹੈ, ਮਤਲਬ ਕਿ ਸਾਨੂੰ ਸਭ ਕੁਝ ਵਧੀਆ ਲੱਗਿਆ ਵੀਰੇ, ਮੈਂ ਕਹਿੰਦਾ ਹਾਂ।
ਧੰਨਵਾਦ ਵੀ ਬਹੁਤ ਬਹੁਤ, thank you ਯਾਰ। ਪਿਆਰ ਦੇਣ ਦੀ ਗੱਲ ਹੈ ਬਾਈ, ਤੁਸੀਂ ਨਾ ਅਸਲ 'ਚ ਚੀਜ਼ ਆਪਣਾ ਆਦਤ ਨਾਲ ਜੁੜ ਜਾਂਦੇ ਬੰਦੇ ਗੱਲ, ਤੁਹਾਨੂੰ ਆਪਣੇ ਵਰਗਾ ਬੰਦਾ ਪਸੰਦ ਆਉਂਦਾ ਹਮੇਸ਼ਾ, ਹਨਾ।
ਹਾਂ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਹਾਂ, ਬਾਕੀ ਹੁਣ ਤਾਂ ਗੁਆਂਢ ਪਿੰਡ ਦੇ ਨਿਕਲੇ, ਇੱਕ ਤਾਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ, ਹੁਣ ਤਾਂ ਜਮੇ ਹੀ ਗੁਆਂਢ ਦਾ ਪਿੰਡ ਆ ਆਪਣਾ ਵੀਰੇ।
ਹੁਣ ਤਾਂ ਗੱਲ ਹਾਂ, ਹੁਣ ਤਾਂ ਉਹ ਨਿਕਲਿਆ ਯਾਰ, ਕਹਿਣਾ ਵੀ ਭਰਾ ਭਰਾ ਬਣ ਗਏ ਹੁਣ ਤਾਂ।
ਸਹੀ ਗੱਲ ਹੈ, ਸਹੀ ਗੱਲ ਹੈ ਵੀਰੇ।
ਬੱਸੀ ਵਿੱਚ ਭਾਈ ਉਹਨਾਂ ਦੀ ਆਪਣੀ ਉਹ ਵੀ ਹੈਗੀ ਆ, ਆਪਣੀ ਸ਼ਾਪ ਵੀ ਹੈਗੀ ਆ, ਸੋਹੀ ਕਾਰ ਬਾਜ਼ਾਰ।
ਹਾਂ, ਆਪਣਾ ਸੋਈ ਘਰ ਬਾਜ਼ਾਰ ਵੀਰੇ ਆਪਣਾ।
ਤੇ ਕਈ ਆਪਣੇ ਵੀਰ ਆਪਣੇ ਦੇਖਦੇ ਹੋਣਗੇ ਆਪਣੀ ਵੀਡੀਓ ਨੂੰ ਆਪਣੇ ਬਸੀ ਤੋਂ ਜਾਂ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ।
ਹਾਂ
ਤੇ ਇਹ ਗੱਡੀਆਂ ਰੈਂਟ ਤੇ ਵੀ ਦਿੰਦੇ ਆ, ਗੱਡੀਆਂ ਵੇਚਦੇ ਵੀ ਆ, ਸਾਰਾ ਕੰਮ ਮਤਲਬ ਕੋਈ ਵੀ ਕੰਮ ਫਾਈਨਾਂਸ ਦਾ ਕੰਮ ਸਾਰੇ ਕੰਮ ਕਰਦੇ ਆ।
ਹਾਂਜੀ ਹਾਂਜੀ, ਫਾਈਨਾਂਸ ਦਾ ਕੰਮ ਮਤਲਬ ਕਿ ਪ੍ਰਾਪਰਟੀ ਦਾ।
ਤੇ ਬਸੀ ਸੋਹੀ ਕਾਰ ਬਾਜ਼ਾਰ।
ਹਾਂਜੀ ਹਾਂ, ਘਰ ਬਾਜ਼ਾਰ, ਹਾਂਜੀ।
ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ, ਮਿਲਾਂਗੇ ਆਪਾਂ ਜ਼ਰੂਰ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ, ਓਕੇ ਜੀ, ਓਕੇ।
ਠੀਕ ਹੈ, ਠੀਕ ਹੈ ਵੀਰੇ, ਓਕੇ ਓਕੇ, ਬਹੁਤ ਜ਼ਿਆਦਾ ਧੰਨਵਾਦ।
ਇੱਧਰ ਬਾਈ ਜੀ ਆਪਣੇ, ਇਹ ਬਾਈ ਦਾ ਪਿੰਡ ਹੈ ਸਲਾਰ ਮਾਜਰਾ, ਆਪਣੇ ਸਲਾਰ ਮਾਜਰਾ ਖੰਨੇ ਦੇ ਕੋਲ,
ਇਹ ਵੀ
ਹਾਂਜੀ ਹਾਂਜੀ ਹਾਂਜੀ।
ਗੋਬਿੰਦਗੜ੍ਹ ਦੇ ਕੋਲ।
ਆ ਵੀਰ ਹੋਣੀ ਸਾਰੇ ਆਪਣੇ ਜਾਣ ਪਹਿਚਾਣ ਦੇ ਆ, ਆਪਾਂ ਯਾਰ ਮਿੱਤਰੋਂ ਉੱਥੇ ਇਕੱਠੇ
ਠੀਕ ਹੈ ਜੀ। ਹਾਂਜੀ ਹਾਂ,
ਹਾਂ
ਆ।
ਹਾਂਜੀ ਹਾਂ, ਨਾ ਵਧੀਆ ਗੱਲ ਹੈ, ਚਾਹੀਦਾ ਵੀ
ਹਾਂਜੀ।
ਹਾਂ ਹਾਂ, ਸਹੀ ਹੈ ਵੀਰੇ, ਸਹੀ
ਸਾਰੇ ਰਲ ਮਿਲ ਕੇ ਰਹਿਣ।
ਉਰੇ ਵੀ ਅਸੀਂ ਇਕੱਠੇ ਹੀ ਰਹਿੰਦੇ ਜ਼ਿਆਦਾਤਰ, ਜਿਵੇਂ ਹੁਣ ਸ਼ਨੀ ਐਤਵਾਰ ਨੂੰ ਛੁੱਟੀ ਹੁੰਦੀ ਆ, ਅਸੀਂ
ਹੈ। ਹਾਂਜੀ ਹਾਂ,
ਹਾਂਜੀ ਹਾਂ,
ਫਿਰ ਇਕੱਠੇ ਇੰਜੋਏ ਕਰਦੇ ਹਾਂ।
ਇੱਥੇ ਭਰਾ ਇਹੀ ਪਰਿਵਾਰ ਹੈ, ਆਪਾਂ ਹੀ ਚਾਚੇ ਮਾਮੇ ਦੇ ਆ, ਆਪਾਂ ਹੀ ਸਾਰਾ ਕੁਝ ਹੈ, ਰਿਸ਼ਤੇਦਾਰੀਆਂ ਸਾਰੇ ਇੱਥੇ ਹੀ ਮੁੱਕਦੀਆਂ ਆ ਕੇ।
ਇਹੀ ਆ ਵੀਰੇ, ਸਹੀ ਗੱਲ ਆ ਵੀਰੇ, ਉਰੇ ਸਭ ਕੁਝ ਇਹੀ ਆ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਤਾਂ ਸਹੀ ਸਹੀ ਗੱਲ ਹੈ।
ਠੀਕ।
ਬਾਕੀ ਮਾਰਾਂਗੇ ਤੁਹਾਡੇ ਵੱਲ ਗੇੜਾ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਜ਼ਰੂਰ ਆਇਓ, ਕਦੇ ਰੋਮ ਸਵਾਬ ਬਣੇ ਆਉਣ ਦਾ, ਜ਼ਰੂਰ ਆ ਕੇ ਜਾਇਓ।
ਹਾਂਜੀ ਹਾਂ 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 ਹਾਂ, ਜ਼ਰੂਰ ਜ਼ਰੂਰ ਬਾਈ, ਮੈਂ ਤੁਹਾਨੂੰ ਕਾਲ ਕਰ ਦੂੰਗਾ ਵੀਰੇ ਪਹਿਲਾਂ, ਹਨਾ।
ਹਾਂਜੀ ਹਾਂ, ਹਾਂਜੀ ਹਾਂ, ਕਾਲ ਕਰ ਦਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਹਾਂ, ਓਕੇ।
ਸਤਿ ਸ਼੍ਰੀ ਅਕਾਲ।
ਫਿਰ ਤੁਹਾਨੂੰ ਦੇ ਦਾਂ ਵੀਰੇ
ਠੀਕ ਹੈ ਬਾਈ ਜੀ, ਧੰਨਵਾਦ ਜੀ ਬਹੁਤ ਬਹੁਤ, thank you.
ਆ ਮੁੰਡਾ ਵੀ ਦੇ ਦਾਂ।
ਹਾਂ।
ਹਾਂਜੀ, ਧੰਨਵਾਦ ਬਹੁਤ ਬਹੁਤ।
ਤੁਹਾਡਾ ਆਪਣਾ ਉਹ ਕਬਾਬ ਵਾਲਾ ਨਾ ਜੀ।
ਸਿੰਮੇ, ਸਿਮਾ ਐਂ ਖਾ ਕੇ ਮਾਹਾਂ ਦੀ ਦਾਲ ਸਿਮਾ ਸੌ ਗਿਆ।
ਨਹੀਂ ਨਹੀਂ, ਮੈਂ ਠੀਕ ਨਹੀਂ ਗਾ ਜੀ, ਮੈਂ ਹੁਣ ਔਖੀ ਲਈ ਹੈ ਨਾ।
ਠੀਕ ਹੈ, ਠੀਕ ਹੈ।
ਜਾੜ ਬਹੁਤ ਉੱਠੀ ਹੋਈ ਹੈ।
ਸਿਮੇ ਮਿੱਤਰੋ ਜਾੜ ਬਹੁਤ ਹੁੰਦੀ ਕੱਲ ਪਰਸੋਂ ਦੀ।
ਹੂੰ।
ਚਲ ਕੋਈ ਨਹੀਂ, ਮੈਂ ਦਵਾਈ ਲੈ ਕੇ ਬਾਹਰ ਰੈਸਟ ਆਰਾਮ ਕਰ, ਠੀਕ ਹੈ?
ਹਾਂਜੀ ਹਾਂਜੀ, ਕੋਈ ਨੀ।
ਲਈ ਪਛਾਣੋ ਮਿੱਤਰੋ ਕੌਣ ਹੈ ਇਹ। ਆਪਾਂ ਨੂੰ ਮਿਲਿਆ ਪੈਂਥਰ ਸਿੰਘ ਦਾ ਆੜੀ, ਇਹਦਾ ਨਾਮ ਟੀਟੂ ਹੈ। ਟੀਟੂ।
ਇਹ ਮਨਦੀਪ ਸਿੰਘ ਮੇਰੇ ਪਿੰਡ ਦਾ ਬਾਈ, ਅਸੀਂ ਕਾਫੀ ਟਾਈਮ ਤੋਂ ਇਕੱਠੇ ਕੰਮ ਕਰਦੇ ਹਾਂ, ਠੀਕ ਹੈ ਜੀ। ਇਹ ਵੀ ਮੇਰੇ ਚਾਚੇ ਦਾ ਮੁੰਡਾ ਪਿੰਡ ਦੇ।
ਉਹ ਤੋਂ ਪਹਿਲਾਂ ਇਕੱਠੇ ਇੰਡੀਆ ਪੜ੍ਹਦੇ ਵੀ ਹੋਣੇ ਆ।
ਹੈਂ?
ਨਹੀਂ, ਇਹ ਮੇਰੇ ਤੋਂ ਅੱਗੇ ਅੱਗੇ ਪੜ੍ਹਦੇ ਵਿੱਚ, ਇਹ ਮੇਰੇ ਤੋਂ ਅੱਗੇ ਸੀ।
ਇਹ ਇੱਕ ਸਾਲ ਪਿੱਛੇ ਸੀਗਾ, ਮੈਂ ਅੱਗੇ ਸੀਗਾ।
ਅੱਛਾ ਅੱਛਾ ਜੀ।
ਹਾਂਜੀ, ਇਹ ਇੱਕ
ਇਹਦੇ ਨਾਲੋਂ ਇੱਕ ਸਾਲ ਮੈਂ ਅੱਗੇ।
ਆਪਣਾ ਸਾਲ ਸਾਲ ਦੋ ਦੋ ਸਾਲ।
ਸਾਲ ਅੱਗੇ।
ਇੱਕੋ ਪਿੰਡ ਦੇ।
ਸਾਲ ਸਾਲ ਦਾ ਫਰਕ।
ਹਾਂਜੀ, ਇੱਕੋ ਪਿੰਡ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਬਾਈ ਚੜ੍ਹਦੀ ਕਲਾ, ਠੀਕ ਠਾਕ ਹੋ?
ਠੀਕ ਹੈ ਜੀ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ। ਅਸਲ ਗੱਲ ਪਤਾ ਮਿੱਤਰੋ ਕੀ ਗੱਲ ਹੈ ਕਿ ਨਾ ਵੀ ਜਾਂ ਕੈਮਰੇ ਮੂਹਰੇ ਥੋੜਾ ਬੰਦਾ ਥੋੜਾ ਸ਼ਾਈ ਜਿਹਾ ਫੀਲ ਕਰਦਾ, ਮਤਲਬ ਵੀ ਥੋੜਾ ਸੰਗ ਜਾਂਦਾ ਬੰਦਾ, ਤਾਂ ਕਿ ਭਾਈ ਸੰਗ ਜਾਂਦੇ ਆ। ਮੈਂ ਤੁਹਾਨੂੰ ਦੱਸ ਦਿੰਦਾ, ਮਤਲਬ ਵੀ ਇਹ ਆਪਣੇ ਬਾਈ ਮਨਦੀਪ ਸਿੰਘ ਹੋਣੇ ਨੇ ਮੱਲ ਮਾਝੇ ਤੋਂ ਹੀ ਨੇ ਵੇ। ਮਤਲਬ ਇਕੱਠੇ ਪਿੰਡ 'ਚ ਪਹਿਲਾਂ ਖੇਡਦੇ ਕੁੱਦਦੇ ਵੀ ਰਹੇ, ਫਿਰ ਬਾਅਦ 'ਚ ਪੜ੍ਹੇ ਵੀ ਅੱਗੇ ਪਿੱਛੇ ਦੇਖੇ ਤੁਸੀਂ ਸਾਰਾ ਭਾਈ ਨੇ ਦੱਸਿਆ ਪਹਿਲਾਂ। ਹੁਣ ਸਭ ਤੋਂ ਪਹਿਲਾਂ ਨਾ ਇਹ ਪਿੰਡ ਦੇ ਵਿੱਚ ਆਪਣਾ ਕਾਲਾ ਬਾਈ ਆਇਆ ਸੀਗਾ, ਅੱਜ ਤੋਂ ਨੌ ਦਸ ਸਾਲ ਪਹਿਲਾਂ ਬਾਈ ਜੀ ਉਰੇ ਆਏ ਸੀ ਨਾ,
ਹਾਂ, ਮੈਂ ਦੋ ਹਜ਼ਾਰ ਸਤਾਰਾਂ ਚ ਆ ਗਿਆ।
ਦੋ ਹਜ਼ਾਰ ਸਤਾਰਾਂ ਦੇ ਵਿੱਚ। ਇਹ ਉਰੇ ਉਰੇ ਆ ਕੇ ਫਿਰ ਇਹਨਾਂ ਨੇ ਆਪਣਾ ਕਾਰੋਬਾਰ ਸੈੱਟ ਕਰਕੇ ਬਾਅਦ 'ਚ ਫਿਰ ਇਹ ਨਹੀਂ ਵੀ ਭੁੱਲ ਗਏ ਸਾਰੇ ਉਹਨਾਂ, ਕੱਲਾ ਕੱਲਾ ਕਰਕੇ ਆਪਣੇ ਪਿੰਡ ਦੇ ਜਿੰਨੇ ਬੰਦੇ ਸੀਗੇ ਤੇ ਜਿੰਨੇ ਮਿੱਤਰ ਮੇਲੀ ਸੀਗੇ ਸਾਰੇ ਨੇ ਆਪਣੇ ਕੋਲ ਇਕੱਠੇ ਕਰ ਲਏ ਆ। ਤੇ ਅੱਜ ਆ ਸ਼ਹਿਰ ਦੇ ਵਿੱਚ ਉਰੇ ਸੱਠ ਸੱਤਰ ਬੰਦੇ ਰਹਿੰਦੇ ਆ ਜਿਹੜੇ ਇਹਨਾਂ ਦੇ ਆਪਸ ਘਰੇ ਪਰ- ਘਰ ਪਰਿਵਾਰ ਘਰ ਪਰਿਵਾਰ ਵਾਂਗ ਸਾਰੇ ਵਰਤਦੇ ਨੇ।
ਘਰ ਪਰਿਵਾਰ
ਤੇ ਬੜਾ ਚੰਗਾ ਲੱਗਦਾ ਬਈ ਇੱਕ ਜਦੋਂ ਨਾ ਇੱਕ ਬੰਦਾ
ਫਿਰ
ਬਿਲਕੁਲ ਸਾਰੇ।
ਮੂਹਰੇ ਹੁੰਦਾ ਨਾ।
ਅਸੀਂ ਹਾਂ ਅਸੀਂ ਕਿਸੇ ਹੋਰ ਕੋਲ ਜਾਣ ਦੀ ਵੀ ਕਦੇ ਲੋੜ ਵੀ ਨਹੀਂ ਸਮਝੀ, ਕਿਉਂ ਸਾਡਾ ਆਪਣਾ ਘਰ 'ਚ ਘਰ ਪੂਰਾ ਹੋ ਜਾਂਦਾ।
ਹਾਂ
ਕਈ ਵਾਰ ਤਾਂ ਅਸੀਂ ਆਪ 'ਚ ਵੱਧ ਜਾਂਦੇ ਹਾਂ ਇੰਨੇ ਜ਼ਿਆਦਾ ਵੀ ਗੱਲ ਛੱਡਦੇ
ਜਾ ਸਹੀ ਗੱਲ। ਨਹੀਂ, ਇਹ ਵੈਸੇ ਬਹੁਤ ਵਧੀਆ ਕੁਆਲਿਟੀ ਹੈ ਬਾਈ ਇਹ ਵੀ ਬੰਦਾ ਜੇ ਵੀ ਜੇ ਮੈਂ ਅੱਗੇ ਚੱਲ ਗਿਆ ਤਾਂ ਮੈਂ ਆਪਣੇ ਭੈਣ ਭਾਈ ਨੂੰ ਨਾਲ ਲੈ ਕੇ ਜਾਵਾਂ, ਇਹ ਬਹੁਤ ਗੁੱਡ ਕੁਆਲਿਟੀ ਆ।
ਹਾਂ ਹਾਂ, ਸਾਰੇ ਕਿਸੇ ਪਾਸੇ ਜਾਣ ਤੋਂ। ਹਾਂ ਬਸ ਹਾਂ।
ਵੀ ਇਹਨਾਂ ਨਾਲ ਹੀ ਸੋਹਣਾ ਮੈਂ ਵੀ ਨਾ, ਇਹ ਮੇਰੇ ਨਾਲ ਸੌਂਦੇ ਨੇ, ਮੈਂ ਇਹਨਾਂ ਨਾਲ ਸੌਂਦਾ, ਵੀ ਇਹੀ ਤਾਂ ਇਕੱਠ ਦਾ ਪਛਾਣ ਹੈ। ਜੇ ਆਪਾਂ ਇਕੱਠ ਤੋਂ ਬਾਹਰ ਜਾਵਾਂਗੇ ਫਿਰ ਤਾਂ ਇਕੱਲੇ ਰਹਿ ਜਾਂਗੇ।
ਮੈਂ
ਪਰ ਨਾ ਹੋਣੀ ਚਾਹੀਦੀ ਹੈ ਆਪਣੇ ਹਰ Punjabi ਦੇ ਵਿੱਚ, ਜੇ ਆਪਾਂ ਕਿਸੇ ਵੀ ਕੰਟਰੀ ਵਿੱਚ ਰਹਿੰਦੇ ਹੋ, ਚਾਹੇ ਪੰਜਾਬ ਦੀ ਧਰਤੀ ਰਹੀ, ਚਾਹੇ Italy, ਮਤਲਬ ਨੈਵਰ ਮਾਈਂਡ, ਕੋਈ ਮਰਜ਼ੀ ਕੰਟਰੀ ਹੋਵੇ, ਕੋਈ ਮਰਜ਼ੀ ਧਰਤੀ ਹੋਵੇ, ਆਪਾਂ ਨੂੰ ਚਾਹੀਦਾ ਇੱਕ ਨਾ ਵੀ ਜੇ ਆਪਾਂ ਕਿਤੇ ਪਹੁੰਚ ਜਾਈਏ ਨਾ ਤਾਂ ਆਪਣੇ ਪੰਜਾ- Punjabi ਭਾਈਚਾਰਾ ਭਾਈਚਾਰੇ ਉੱਪਰ ਆਪਣੇ ਭੈਣਾਂ ਨੂੰ ਭਰਾਵਾਂ ਨੂੰ ਆਪਾਂ ਨਾਲ ਲੈ ਕੇ ਚੱਲੀਏ ਨਾ, ਤਾਂ ਉਹ 'ਚ ਆਪਣੀ ਸ਼ੋਭਾ ਵੀ ਹੁੰਦੀ ਹੈ ਤੇ ਆਪਾਂ ਕਿਤੇ ਨਾ ਕਿਤੇ ਭਾਈ ਪਹੁੰਚ ਵੀ ਜਾਂਦੇ ਹਾਂ।
ਬਿਲਕੁਲ।
ਹੁਣ ਮੱਲ ਮਾਜਰੇ ਵਾਲੇ ਲਗਭਗ ਸਾਰੇ ਹੀ ਆਪਣੇ ਉਰੇ, ਸਾਰੀਆਂ ਫੈਮਲੀਆਂ ਇੱਥੇ ਹੀ ਨੇ, ਇੰਨੇ ਕੁ ਜ਼ੋਨੇ ਚ ਨੇ ਜਿੰਨੇ ਵੀ
ਸਾਰੇ ਨੇ
ਹਾਂ,
ਮੱਲ ਮਾਜਰੇ ਵਾਲੇ ਨੇ, ਸਾਰੇ ਹੀ
ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਸਾਰੇ ਹੀ ਬੈਠੇ।
ਸਾਰੇ ਇੱਥੇ ਬੈਠੇ ਨੇ।
ਇੱਥੇ ਸਾਰੇ ਹੀ ਉਰੇ ਬੈਠੇ ਨੇ।
ਆ ਕੇ ਚੁੱਕ ਲਿਆ ਤੁਸੀਂ
ਵਧਾਈਆਂ ਭਾਈ ਨੀਟਾ ਤੈਨੂੰ ਬਹੁਤ।
ਇਹ ਬੈਡਮਿੰਟਨ।
ਬੈਡਮਿੰਟਨ। ਹੋਰ ਸੱਚ ਕੀ ਹਾਲ ਚਾਲ ਨੇ?
ਕੁਲਵਿੰਦਰ ਵਾਲੀ ਨਾਲ ਦੀ ਆ ਫਿਰ।
ਕੁਲਵਿੰਦਰ ਵਾਲੇ।
ਇਹ ਆਪਣੇ ਬਾਈ ਦੇ ਬੇਟਾ ਜੀ ਨੇ। ਕੀ ਹਾਲ ਚਾਲ ਪੁੱਤਰ ਜੀ?
ਨਾ ਵਧੀਆ ਵਧੀਆ।
ਠੀਕ ਆ।
ਕੀ ਨਾਂ ਤੁਹਾਡਾ?
ਅਗਮ।
ਅਗਮ। ਅਗਮਦੀਪ ਤੇ ਅਗਮਪ੍ਰੀਤ?
ਅਗਮ ਜੋਤ।
ਅਗਮਜੋਤ ਸਿੰਘ।
ਓਕੇ ਵੀਰੇ।
ਮਾਰੀ ਫਿਰ ਗੇੜਾ ਹੁਣ।
ਹਾਂਜੀ ਹਾਂ, ਜ਼ਰੂਰ ਜ਼ਰੂਰ ਮਾਰੂੰਗਾ
ਓਕੇ ਵੀਰ ਜੀ,
ਫਿਰ ਮੈਂ ਦੱਸ- ਚੰਗਾ ਫਿਰ ਮੈਨੂੰ
ਬਸ।
ਮਿਲਦੇ ਹਾਂ।
ਦੱਸੀ ਫਿਰ ਜੇ ਜੇ ਰੁਕ ਜਾ ਦੋ ਦਿਨ ਹੋਰ ਲੈਣੇ ਆ ਤੇਰੇ।
ਹਾਂਜੀ, ਬਾਕੀ ਜੇ ਥੋੜਾ ਰੋਮ ਆਉਣ ਦਾ ਬਣਿਆ।
ਉਹ ਤਾਂ ਫਿਰ ਤੇਰੇ ਕੋਲੇ ਆਉਣਾ, ਹੋਰ ਹੁਣ ਕਿਹਦੇ ਕੋਲ ਆਉਣਾ?
ਚੰਗਾ ਚੰਗਾ ਨਜ਼ਰ।
ਓਕੇ ਵੀਰ, ਓਕੇ ਓਕੇ।
ਇਹ ਕੋਈ ਕਹਿਣ ਵਾਲੀ ਗੱਲ ਹੈ।
ਚਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ। ਬਾਤੀ ਜੀ ਕੋਈ। ਹੁਣ ਟਾਈਮ ਪੰਜ ਵੱਜ ਗਿਆ ਮਿੱਤਰੋ ਤੇ ਆਪਾਂ ਘਰੇ ਪਹੁੰਚ ਗਏ ਆਪਣੇ, ਤੇ ਆਪਾਂ ਨੇ ਆਪਣੀ ਗੱਡੀ ਲਾਤੀ ਹੈ ਗੈਰੇਜ ਦੇ ਵਿੱਚ, ਤੇ ਆ ਗੱਡੀ ਖੜੀ ਹੈ ਭਾਈ ਉਹਨਾਂ ਲਈ। ਤੇ ਅੱਗੇ ਸਾਡਾ ਜਾਣ ਦਾ ਹੈਗਾ ਪ੍ਰੋਗਰਾਮ ਇੱਕ ਹੋਰ।
ਮੈਂ ਰਾਣਾ ਨੂੰ ਦੇਖਦਾ ਫੋਨ ਲਾ ਕੇ।
ਆਪਣਾ ਇੱਕ ਮੁੰਡਾ ਮਿੱਤਰ ਇੱਕ ਹੋਰ ਹੈ, ਆਪਣੇ ਲਾਗੇ ਪਿੰਡ ਦਾ ਹੀ ਆ, ਤੁਸੀਂ ਸਾਰੇ ਜਾਣਦੇ ਵੈਸੇ ਉਹਨੂੰ ਮੁੰਡੇ ਨੂੰ, ਮਿਲਦੇ ਆ ਪਿਛਲੇ ਵਲੋਗਾਂ ਵੀ ਦੇਖਿਆ ਹੋਊ ਤੁਸੀਂ। ਹੁਣ ਆਪਾਂ ਨੇ ਉਹਨੂੰ ਮਿਲਣ ਵਾਸਤੇ ਜਾਣਾ ਹੈ, ਪਰ ਫਿਲਹਾਲ ਘਰੇ ਪਹੁੰਚ ਗਏ ਆ।
ਸਿੰਮੇ ਸਿੰਮੇ ਚੱਕ ਲਈ ਆ ਫੀਡ।
ਹਾਂਜੀ।
ਇਹ ਮੱਝਾਂ ਨੂੰ ਨਹੀਂ ਪਾਉਣੀ ਹੈਗੀ।
ਨਹੀਂ, ਠੰਡ ਤੋਂ ਆਪ ਨੂੰ ਬਚਾ ਰੱਖਣਾ।
ਹਾਂ, ਉਹ ਗੁਰਬਾਜ, ਤੂੰ ਕਿੱਥੇ ਰਿਹਾ ਸਾਰਾ ਦਿਨ?
ਹਾਂਜੀ।
ਇਹ ਦਿਖੇ ਨੀ, ਮਿਲੇ ਨਹੀਂ ਅੱਜ ਕਿਤੇ ਤੂੰ ਹੈ?
ਦੋ।
ਇਹਨੂੰ ਦੋਸਤ ਮਿਲ ਗਏ ਤੇ ਆਪਣੇ, ਫੇਰ ਖੇਡਦਾ ਰਿਹਾ।
ਆਹਾਂ, ਮੈਂ ਲੱਭਣਾ ਤਾਂ ਗੁਰਦੁਆਰਾ ਸਾਹਿਬ ਮਿਲਿਆ ਮੈਨੂੰ ਕਿਤੇ ਨਾ ਕਦੇ ਉੱਧਰ ਘਰ ਮਿਲਿਆ। ਤੂੰ ਕਿੱਥੇ ਗਿਆ ਰਿਹਾ?
ਗੁਰਦੁਆਰੇ ਖੋ ਗਿਆ ਤੇ ਅਸੀਂ ਗੱਡੀ ਕੋਲ ਆ ਗਏ, ਭੂਜੀ ਕਹਿੰਦੀ ਮੁੰਡਾ, ਅਸੀਂ ਕਿਹਾ ਮੁੰਡਾ ਪਤਾ ਨਹੀਂ ਕਿੱਥੇ।
ਹਾਂ, ਹੂੰ, ਖੋ ਗਈ ਜਿਹੜੀ ਤੂੰ ਖੋ ਗਈ ਦੀ ਉਹਦੇ ਕੋਲ ਹੈਗਾ। ਠੀਕ ਹੈ, ਸਾਰੇ ਕਰ ਦਿੰਦੇ। ਓਕੇ, ਚਲੋ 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 ਚਲੋ।
ਚਲੋ ਚਲੋ, ਕੱਪੜੇ ਬਦਲੋ, ਕੰਮ ਕਰੋ।
ਮੈਂ ਤਾਂ ਦਸ- ਮੈਂ ਤਾਂ ਦਸ ਮਿੰਟ ਰੁਕਣਾ ਇੱਥੇ ਹਲੇ। ਆ ਦੇਖ, ਦਸ ਮਿੰਟ ਰੁਕਣਾ ਇੱਥੇ, ਮੈਂ ਲਾਉਣੀ ਘੜੀ ਹਲੇ।
ਹੁਣ ਚਲਾਏ ਆ।
ਅੱਛਾ, ਹਲੇ ਭਖੂਆ, ਇਹਨੂੰ ਅੱਗ ਲਾਉਣੀ ਪੈਂਦੀ, ਕਿਵੇਂ ਚੱਲਦਾ ਇਹ?
ਇਹ ਸਭ ਕੰਮ ਅੱਗ, ਜਦ ਤੱਕ ਅੱਗ ਨਾ ਨਾ ਲੱਗ ਜਦ ਤੱਕ।
ਜਦ ਤੱਕ ਗੱਲ ਨਹੀਂ ਬਣਦੀ। ਲੈ ਮਿੱਤਰੋ, ਪਹਿਲਾਂ ਪਛਾਣੋ ਮੁੰਡੇ ਨੂੰ। ਹੋਰ ਰਾਣਾ, ਕੀ ਹਾਲ ਚਾਲ ਹੈ?
ਪਛਾਣ ਚ ਨਹੀਂ ਆਉਣਾ, ਮੈਂ ਪਰਨਾ ਨਹੀਂ ਬੰਨਿਆ ਹੋਇਆ ਹੈਗਾ ਹੁਣ।
ਨਹੀਂ ਨਹੀਂ, ਪਛਾਣ ਸਾਰੇ ਪਛਾਣ। ਰਾਣਾ ਬਾਈ ਆਪਣਾ ਇਹ ਜਿਹੜਾ ਅੱਜ ਤੋਂ ਕਿੰਨੇ ਮਹੀਨੇ ਪਹਿਲਾਂ ਕਈ ਵੀ
ਬਾਰਾਂ ਮਹੀਨੇ ਹੋ ਗਏ। ਕਿਵੇਂ ਕਹਿੰਦਾ, ਡੰਗਰ ਡਾਕਟਰ ਆ ਗਏ ਓਏ।
Vlog ਦੇਖਦੇ ਸੀਗੇ, ਇਹ ਉਹ ਹੈ। ਤੇ ਲਓ ਜੀ, ਦੁੱਬ ਦੋ ਭਾਜੀ ਨੂੰ ਪਹਿਲਾਂ
ਹੁਣ ਜੀ ਭਾਜੀ ਨੂੰ ਗੱਡੀ ਦੀਆਂ ਬਹੁਤ ਬਹੁਤ
ਮੁਬਾਰਕਾਂ, ਵਧਾਈਆਂ।
ਮਾਰਕਾਂ ਜੀ ਸੁਣ, ਬਹੁਤ ਬਹੁਤ ਸੁੰਦਰ ਜੀ।
ਆ ਜਾਓ ਹੁਣ।
ਆ ਦੇ ਦਾ ਜੀ, ਸਹੀ ਆ।
ਹੋਰ ਤੈਂ ਵੀ ਗੱਡੀ ਅੱਜ ਦੇਖੀ ਹੈ?
ਕਿੱਥੇ ਦਿਖਾਉਂਦੇ ਆ, ਮੈਂ ਤਾਂ ਕਿਹਾ, ਮੈਂ ਕਿਹਾ ਵੀ ਸਨੈਪਸ ਨੂੰ ਪਾ ਦੋ ਮਾੜਾ ਮੋਟਾ, ਸਟੋਰੀ ਸਟੋਰੀ ਲਾ ਦੂਗਾ ਗਰੀਬ।
ਆ ਦੇ।
ਹੁਣ ਮਿੱਤਰੋ ਟਾਈਮ ਸਾਢੇ ਦਸ ਹੋ ਗਏ ਆ। ਅਸੀਂ ਗੱਲਾਂ ਬਾਤਾਂ ਮਾਰੀਆਂ ਰਾਣੇ ਬਾਈ ਨੇ ਬੈਠ ਕੇ ਐਨ ਰੈਡੀ ਸਟੱਡੀ ਨੇ ਗੋਲਾ ਕੰਮ ਹੋ ਗਿਆ। ਤੇ ਬਾਈ ਕਹਿੰਦਾ ਮੈਂ ਕੱਲ ਦੀ ਛੁੱਟੀ ਕਰ ਲੈਣੀ ਆ। ਅਸੀਂ ਹੁਣ ਚੱਲੇ ਆ ਆਪਣੇ ਘਰ ਨੂੰ ਉਧਰ, ਤੇ ਅੱਜ ਉੱਥੇ ਹੀ ਆਪਾਂ ਆਪਣਾ ਗੱਲਾਂ ਬਾਤਾਂ ਮਾਰਾਂਗੇ, ਟਾਈਮ ਸਪੈਂਡ ਕਰਾਂਗੇ। ਠੀਕ ਹੈ, ਚੱਲੀਏ ਬਾਈ? ਓਕੇ ਆ, ਠੀਕ ਹੈ।
ਚਲੋ ਜੀ।
ਇਹ ਆਪਣੇ ਬਾਈ ਦਾ ਘਰ ਆ ਆਪਣੇ ਰਾਣੇ ਬਾਈ ਦਾ ਆਪਣੇ।
ਚਾਬੀ ਹੈਗੀ ਆ, ਚਾਬੀ ਫੋਨ।
ਹੁਣ ਇਸ ਟਾਈਮ ਆਪਾਂ ਖੜੇ ਆ ਆਪਣੇ ਰਾਣੇ ਬਾਈ ਦੇ ਘਰ ਦੇ ਬਿਲਕੁਲ ਹੇਠ ਇਸ ਟਾਈਮ। ਇੱਥੇ ਨਾ ਆਪਣਾ ਇੰਡੀਅਨ ਫੂਡ ਸਟੋਰ ਹੈ ਬਾਈ ਹੋਣੀ, ਆਪਣੇ ਅੰਕਲ ਜੀ ਹੋਣੇ ਨੇ, ਆਪਣੇ ਬਾਪੂ ਜੀ ਦੀ ਉਮਰ ਦੇ ਨੇ। ਪਰ ਅੰਕਲ ਜੀ ਠੀਕ ਠਾਕ, ਚੜ੍ਹਦੀ ਕਲਾ ਜੀ?
ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਜੀ।
ਤੇ ਬਾਈ ਨੇ ਬਹੁਤ ਸਮਾਂ ਰੋਮਾ ਦੇ ਵਿੱਚ ਰਹਿ ਕੇ ਆਏ ਆ। ਤੇ ਕਿੱਥੇ ਰਹਿ ਕੇ ਆਏ ਬਾਈ ਰੋਮਾ ਦੇ ਵਿੱਚ?
ਮੈਂ ਰੋਮਾ ਤਕਰੀਬਨ ਸਾਰੀ ਘੁੰਮੇ ਜੀ, ਰੋਮ ਤੋਂ ਲੈ ਕੇ ਨਾਪੋਲੀ, ਰਿਜੋ ਕਲਬਰੀਆ, ਬਾਰੀ, ਲੇਚਾ, ਦੋਵੇਂ ਟਾਪੂ ਵੀ ਘੁੰਮ ਗਏ ਜੀ। ਸਿਸੀਲੀਆ, ਸਰਦੀਨੀਆ ਛੇ ਛੇ ਮਹੀਨੇ ਘੁੰਮੇ ਜੀ ਉਹ ਜੀ।
ਜਾਣੀ ਕਿ ਸਾਰਾ ਸਾਊਥ ਆਪਣਾ ਰੋਮ ਦਾ ਘੁੰਮ ਕੇ ਨਾ ਬਾਈ ਉਹਨਾਂ ਨੇ ਆਪਣੀ ਇਸ ਟਾਈਮ ਸ਼ਾਪ ਖੋਲੀ ਆਪਣੀ ਅਲਮਿਤਾਰੀ, ਇੰਡੀਅਨ ਅਲਮਿਤਾਰੀ, ਜਿੱਥੇ ਨਾ ਆਪਣੇ ਇੰਡੀਅਨ ਦੇ ਸਾਰੇ ਪ੍ਰੋਡਕਟ ਮਿਲਦੇ ਨੇ, ਹਰ ਚੀਜ਼ ਮਿਲਦੀ ਹੈ ਇੱਥੇ ਬਾਈ ਹੋਣੀ। ਬਾਈ ਕਿਹੜੀ ਜਗ੍ਹਾ ਤੇ ਆਪਣੀ ਦੁਕਾਨ ਹੈ ਇਹ?
ਆਪਣੀ ਤਰਵੀਜੋ ਏਰੀਏ ਦੇ ਪੈਂਦੀ, ਵੈਨਸ ਸ਼ਹਿਰ ਦੇ ਲਾਗੇ ਆ, ਤਰਵੀਜੋ ਪ੍ਰੋਵਿੰਚਾ ਪੈਂਦਾ ਜੀ, ਮੋਤਾ ਦੀ ਲਵੈਂਸ ਆ, ਵੀਆ ਦਲ ਜਰੋਨੇ ਉੱਤੋਂ।
ਤੇ ਅਸੀਂ ਦੇਖਿਆ ਘੁੰਮ ਘੁਮਾ ਕੇ ਹਰ ਚੀਜ਼ ਬਾਈ, ਕੋਈ ਏਦਾਂ ਚੀਜ਼ ਰਹਿ ਨਹੀਂ ਜਾਂਦੀ ਜਿਹੜੀ ਇੱਥੇ ਮਤਲਬ ਵੀ ਨਾ ਸਾਨੂੰ ਦਿਖੀ ਹੋਵੇ, ਹਰ ਕੋਈ ਚੀਜ਼ ਮਿਲਦੀ ਆ। ਤੇ ਤੁਸੀਂ ਵੀ ਜੇ ਆਪਣੇ Vlog ਨੂੰ ਇੱਥੋਂ ਦੇਖਦੇ ਹੋ, ਆਪਣੇ ਵੈਨਿਸ ਸ਼ਹਿਰ ਤੋਂ ਨੇੜੇ ਤੋਂ ਦੇਖਦੇ ਹੋ, ਤਾਂ ਜ਼ਰੂਰ ਟਾਈਮ ਟਾਈਮ ਕੱਢ ਕੇ ਅੰਕਲ ਜੀ ਨੂੰ ਮੌਕਾ ਦੇ ਕੇ ਜਾਇਓ। ਤੇ ਬਾਈ ਨੰਬਰ ਬੋਲ ਦੇ ਕਰੋ ਨਾ ਆਪਣਾ।
ਫੋਨ ਨੰਬਰ ਹੈ ਜੀ, WhatsApp ਚੱਲਦਾ ਜੀ, ਬੱਤੀ ਉਨਾਸੀ ਇਕਿਆਸੀ ਅਠਾਸੀ ਬਿਆਸੀ, ਇਹ 'ਤੇ WhatsApp ਚੱਲਦਾ ਜੀ।
ਤੇ ਬਾਈ ਹਾਂਜੀ, ਜ਼ਰੂਰ ਟਾਈਮ ਟੂ ਟਾਈਮ ਕੱਢ ਕੇ ਕੋਈ ਵੀ ਸਮਾਨ ਖਰੀਦਣਾ ਹੋਵੇ ਤਾਂ ਅੰਕਲ ਜੀ ਫੋਨ ਕਰਕੇ ਇੱਕ ਵਾਰੀ ਜ਼ਰੂਰ ਟੇਸਟ ਜ਼ਰੂਰ ਕਰਕੇ ਜਾਇਓ। ਹੁਣ ਮਿੱਤਰੋ ਘਰੇ ਪਹੁੰਚ ਗਏ ਆਪਾਂ ਆਪਣੇ, ਰੋਟੀ ਪਾਣੀ ਛਕਦੇ ਆਪਾਂ। ਤੇ ਤੁਸੀਂ ਛਕ ਲਿਆ ਪ੍ਰਸ਼ਾਦਾ ਪਾਣੀ ਆਪਣਾ?
ਹਾਂਜੀ, ਅਸੀਂ ਸਭ ਨੇ ਛਕ ਲਿਆ।
ਅੱਜ ਖਾਣ ਵਾਸਤੇ ਕੀ ਬਣਿਆ ਘਰੇ ਵੀਰ ਆਪਣੇ?
ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਉਹ ਤੇਰਾ ਭਲਾ ਹੋ ਜੇ। ਮਿੱਤਰੋ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਵਿੱਚ ਪਾਵਾਂਗੇ ਦੇਸੀ ਘੀ ਦਾ ਚਮਚਾ। ਉਹ ਤੇਰਾ ਭਲਾ, ਸ਼ੁਕਰ ਹੈ ਦਾਤੇ ਤੇਰਾ, ਆਪਾਂ ਨੂੰ ਇੰਨਾ ਕੋਈ ਖਾਣ ਨੂੰ ਮਿਲਦਾ ਹੈ ਪਰਦੇਸਾਂ ਦੀ ਧਰਤੀ ਉੱਤੇ। ਤੇ ਇਹਨਾਂ ਦੇਸ਼ਾਂ ਦੇ ਵਿੱਚ ਨਾ ਸਰੋਂ ਦਾ ਸਾਗ ਮਿਲ ਜਾਵੇ, ਮੱਕੀ ਦੀ ਰੋਟੀ ਮਿਲ ਜਾਵੇ, ਵਿੱਚ ਦੇਸੀ ਘਿਓ, ਉਹ ਵੀ ਪੱਕੀ ਪਕਾਈ ਮਿਲ ਜਾਵੇ, ਸੋਨੇ ਤੇ ਸੁਹਾ- ਸੁਹਾਗਾ ਹੋਵੇ।
ਉਹ ਵੀ ਪੱਕੀ ਪਕਾਈ ਮਿਲ ਜਾਵੇ, ਸੁਹਾਗੇ ਵਾਲੀ ਗੱਲ ਹੋ ਜਾਂਦੀ।
ਸਹੀ ਗੱਲ ਹੈ। ਹੁਣ ਆਪਾਂ ਆਨੰਦ ਮਾਣਦੇ ਹਾਂ ਮੱਕੀ ਦੀ ਰੋਟੀ ਦੇ ਸਰੋਂ ਦੇ ਸਾਗ ਦੇ ਨਾਲ। ਤੇ ਬਾਕੀ ਅੱਜ ਦਾ Vlog ਇੱਥੇ ਮੈਂ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਤੇ ਬਾਕੀ ਅੱਜ ਦਿਨ ਵਿੱਚ ਜਿੰਨੇ ਆਪਣੇ ਭੈਣ ਭਰਾ, ਸੱਜਣ ਮਿੱਤਰ ਆਪਾਂ ਨੂੰ ਮਿਲੇ ਆ, ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੇ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।